ਸੇ ਸ਼੍ਰੀ ਰਾਮ ਜੀ ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸੀ ਥੋੜੀ ਮਿਸਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸੌਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਆਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਆਂ ਉਹ ਰਲ ਮਿਲ ਕੇ ਆਪਸੀ ਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਮੈਡਮ ਬੈਕਮੈਨ ਸਾਸ਼ਿਕਾ ਜੀ ਸਰ ਹੈ ਔਰ ਜਿਸਤਾ ਕੀ ਰਤਨਾ ਮੈਮ ਨੇ کلیئر ਹੀ ਕਰ ਦਿੱਤਾ ਹੈ ਕਿ ਜੋ ਵੀ ਮਿਸ ਅੰਡਰਸਟੈਂਡਿੰਗ ਸੀ ਜੋ ਕੱਲ੍ਹ ਕ੍ਰਾਈਮਸ ਉਹ ਇਹਨਾਂ ਨੇ ਬੈਠ ਕੇ ਗੱਲਬਾਤ ਕਰਕੇ ਤੁਹਾਨੂੰ ਇਹ ਸਭ ਹੋਰ ਮੈਂ ਬੇਸੇ ਪਹਿਲਾਂ ਵੀ ਅਸੀਂ ਦੇ ਵਿਕਲਪਮੈਂਟ ਦੇ ਕਾਰਡ ਸਾਂਝੇ ਰੱਖ ਕੇ ਕਰਦੇ ਰਹੇ ਹਾਂ ਪਰ ਅੱਗੋ ਵੀ ਅਸੀਂ ਜੇ ਲੁਧਿਆਣਾ ਸ਼ਹਿਰ ਦੇ ਵਿਕਲਪਮੈਂਟ ਦੇ ਕਾਰਡ ਸਾਂਝੇ ਕਰਦੇ ਹਾਂ ਜੇ ਸ਼੍ਰੀ ਰਾਮ ਜੀ ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸੀ ਥੋੜੀ ਮਿਸ ਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸੌਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਆਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਆਂ ਔਰ ਰਲ ਮਿਲ ਕੇ ਆਪਸੀਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਮੈਂ ਮੈਂ ਸਾਸ਼ਿਕਾ ਸਰ ਹੈ ਔਰ ਰਜਿਸਟਰੀ ਰਕਤਾ ਮੈਮ ਨੇ کلیئرly ਕਹ ਦਿੱਤਾ ਹੈ ਕਿ ਜੋ ਵੀ ਮਿਸ ਅੰਡਰਸਟੈਂਡਿੰਗ ਸੀ ਜੋ ਕਨਫਰੰਸ ਉਹ ਇਹਨਾਂ ਨੇ ਕਿ ਗਲਬਾਤ ਚੱਕੀ ਤੋਂ ਹੋ ਗਈ ਹੈ ਸਾਡੇ ਔਰ ਮੈਂ ਵੈਸੇ ਪਹਿਲੇ ਵੀ ਅਸੀਂ ਡਵੈਲਪਮੈਂਟ ਰਿਪੋਰਟ ਸਾਂਝੇ ਰੱਖ ਕੇ ਕਰਦੇ ਰਹੇ ਹਾਂ ਔਰ ਅਗੋ ਵੀ ਅਸੀਂ ਜਨਰਲ ਲੁਧਿਆਣਾ ਸ਼ਹਿਰ ਦੇ ਡਵੈਲਪਮੈਂਟ ਦੇ ਕਾਰਜ ਕਰਦੇ ਰਹੇ ਹਾਂ ਜੀ ਸ਼੍ਰੀ ਰਾਮ ਜੀ ਸਾਡੀ ਅਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸ ਵਿੱਚ ਥੋੜੀ ਮਿਸ ਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸੌਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਆਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਆਂ ਉਹ ਰਲ ਮਿਲ ਕੇ ਆਪਸੀਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਮੈਡਮ ਬੈਕ ਮੈਮ ਸਾਰਸ਼ਿਕਾ ਸਰ ਹੈ ਔਰ ਜਿਸਤਾ ਕੀ ਰਤਨਾ ਮੈਮ ਨੇ کلیئر ਹੀ ਕਹਿੰ ਦਿੱਤਾ ਹੈ ਕਿ ਜੋ ਵੀ ਮਿਸ ਅੰਡਰਸਟੈਂਡਿੰਗ ਸੀ ਜੇ ਕੋਈ ਕਨਫਲਿਕਟ ਸੀ ਉਹ ਇਹਨਾਂ ਨੇ ਬੈਟ ਕੇ ਲਾਲਬਾਦ ਚੱਕ ਕੇ ਦੂਰੀ ਹੈ ਸਾਡੇ ਔਰ ਮੈਂ ਵੈਸੇ ਪਹਿਲੇ ਵੀ ਅਸੀਂ ਦੇਵਲਪਮੈਂਟ ਦੇ ਕਾਰਡ ਸਾਂਝੇ ਹੀ ਰੱਖ ਕੇ ਕਰਦੇ ਰਹੇ ਹਾਂ ਔਰ ਅਗੋ ਵੀ ਅਸੀਂ ਜਿਹੜਾ ਲੁਧਿਆਣਾ ਸ਼ਹਿਰ ਦੇ ਦੇਵਲਪਮੈਂਟ ਦੇ ਕਾਰਡ ਸਾਂਝੇ ਕਰਦੇ ਹਾਂ ਜੀ ਸ਼੍ਰੀ ਰਾਮ ਜੀ ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸ ਵਿੱਚ ਥੋੜੀ ਮਿਸ ਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸ਼ਟਾਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਆਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਆਂ ਉਹ ਰਲ ਮਿਲ ਕੇ ਆਪਸੀ ਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਮੈਡਮ ਸਾਸ਼ਿਕਾ ਜੀ ਸਰ ਹੈ ਔਰ ਜਿਸ ਤਰ੍ਹਾਂ ਕਿ ਰਕਮ ਮੈਮ ਨੇ ਕਲੀਅਰਲੀ ਕਰ ਦਿੱਤਾ ਹੈ ਕਿ ਜੋ ਵੀ ਮਿਸ ਅੰਡਰਸਟੈਂਡਿੰਗ ਸੀ ਜੇ ਤੁੰਕ ਪ੍ਰਿੰਸ ਉਹ ਇਹਨਾਂ ਨੇ ਲੱਤ ਕੇ ਗਲਬਾਦ ਚੱਕੀ ਤੋਂ ਹੋ ਗਈ ਹੈ ਸਰ ਅਤੇ ਮੈਂ ਵੈਸੇ ਪਹਿਲਾਂ ਵੀ ਅਸੀਂ ਡਿਵੈਲਪਮੈਂਟ ਰਿਪੋਰਟ ਸਾਂਝੇ ਰੱਖ ਕੇ ਕਰਦੇ ਰਹੇ ਹਾਂ ਪਰ ਅੱਗੋ ਵੀ ਅਸੀਂ ਜਿਹੜੇ ਲੁਧਿਆਣਾ ਸ਼ਹਿਰ ਦੇ ਡਿਵੈਲਪਮੈਂਟ ਰਿਪੋਰਟ ਕਰਦੇ ਆਂ